ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅਲਫਾ ਸਿਟੀ ਸਪੋਰਟਸ ਕਲੱਬ ਵੱਲੋਂ ਅਲਫਾ ਇੰਟਰਨੈਸ਼ਨਲ ਸਿਟੀ ਦੇ ਸਪੋਰਟਸ ਕੰਪਲੈਕਸ ਜੀਟੀ ਰੋਡ ਦਬੁਰਜੀ ਵਿਖੇ ਕਰਵਾਈ ਗਈ ਸਾਲਾਨਾ ਸਪੋਰਟਸ ਮੀਟ ਦੌਰਾਨ ਦੂਸਰਾ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ। ਅਲਫਾ ਸਿਟੀ ਸਪੋਰਟਸ ਕਲੱਬ ਦੇ ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਵਾਲੀਬਾਲ ਦੇ ਕੁੱਲ ਸੱਤ ਮੈਚ ਕਰਵਾਏ ਗਏ ਹਨ, ਜਿਸ ਵਿੱਚ ਸਾਰੀਆਂ ਟੀਮਾਂ ਦੇ ਖਿਡਾਰੀ ਅਲਫਾ ਸਿਟੀ ਦੇ ਹੀ ਵਾਸੀ ਹਨ, ਜਿਸ ਵਿੱਚ ਸੋਲਾਂ ਸਾਲ ਤੋਂ ਪੰਤਾਲੀ ਸਾਲ ਤੱਕ ਦੇ ਖਿਡਾਰੀਆਂ ਨੇ ਇਹਨਾਂ ਮੈਚਾਂ ਵਿੱਚ ਭਾਗ ਲਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਸਪੋਰਟਸ ਮੀਟ ਦਾ ਮਕਸਦ ਹੈ ਕਿ ਅਲਫਾ ਸਿਟੀ ਦੇ ਸਾਰੇ ਹੀ ਵਸਨੀਕ ਤੰਦਰੁਸਤ ਰਹਿਣ, ਖਾਸ ਕਰ ਨੌਜਵਾਨ ਪੀੜ੍ਹੀ ਖੇਡਾਂ ਪ੍ਰਤੀ ਉਤਸ਼ਾਹਿਤ ਹੋਣ। ਇਸ ਮੌਕੇ ਸਰਦਾਰ ਸਰਬਜੀਤ ਸਿੰਘ ਰਾਜੂ ਅਤੇ ਜਗਜੀਤ ਸਿੰਘ ਬੰਟੀ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਇਸ ਟੂਰਨਾਮੈਂਟ ਵਿੱਚ ਜੇਤੂ ਰਹੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਸੰਬੋਧਨ ਕਰਦਿਆਂ ਇਸ ਉਪਰਾਲੇ ਲਈ ਅਲਫਾ ਸਿਟੀ ਸਪੋਰਟਸ ਕਲੱਬ ਨੂੰ ਵਧਾਈ ਦਿੱਤੀ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੁੜ ਕੇ ਵੱਡੀਆਂ ਮੱਲਾਂ ਮਾਰਨ ਅਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ। ਉਹਨਾਂ ਇਹਨਾਂ ਖੇਡਾਂ ਨੂੰ ਹੋਰ ਪ੍ਰਫੁੱਲਿਤ ਕਰਨ ਲਈ ਅੱਗੋਂ ਵੀ ਆਪਣਾ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਅਲਫਾ ਸਿਟੀ ਸਪੋਰਟਸ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਸਰਦਾਰ ਸਰਬਜੀਤ ਸਿੰਘ ਰਾਜੂ ਅਤੇ ਸਰਦਾਰ ਜਗਜੀਤ ਸਿੰਘ ਬੰਟੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਅਲਫਾ ਇੰਟਰਨੈਸ਼ਨਲ ਸਿਟੀ ਵਿੱਚ ਇੱਕ ਬਹੁਤ ਵਧੀਆ ਸਪੋਰਟਸ ਕੰਪਲੈਕਸ ਉਹਨਾਂ ਦੇ ਉਪਰਾਲੇ ਨਾਲ ਹੀ ਬਣਿਆ ਹੈ। ਇਸ ਮੌਕੇ ਕਲੱਬ ਦੇ ਸਾਰੇ ਮੈਂਬਰ ਅਤੇ ਅਲਫਾ ਇੰਟਰਨੈਸ਼ਨਲ ਸਿਟੀ ਦੇ ਵਸਨੀਕ ਮੌਜੂਦ ਰਹੇ।
ਸਰਵਿਸਮੈਨ ਔਰ ਸ਼ਾਇਦ ਕੋਚ ਸਾਹਿਬ ਦਾ ਨਾਂ ਜਿਹੜਾ ਮਸ਼ਹੂਰ ਕੀਤਾ, ਉਹ ਜੰਪਾ ਜੀ ਨੇ ਕੀਤਾ। ਕੀ ਬਾਤ ਹੈ ਸਰ! ਆਫ ਜਸਪਾਲ ਅਵਿਰਾਜ। ਓਏ ਜਸਪਾਲ।
ਮੇਰਾ ਖਿਆਲ ਕਾਲੋਨੀਜ਼ ਦੇ ਵਿੱਚ ਗਰਾਊਂਡਸ ਤੇ ਬਣਾ ਲੈਂਦੇ ਹੋਣਗੇ, ਪਰ ਉਹਨੂੰ ਅੱਛੀ ਤਰ੍ਹਾਂ ਵਸਾਉਣਾ, ਉਹਨੂੰ ਚਲਾਉਣਾ, ਇਹ ਉੱਥੇ ਦੇ ਰਹਿਣ ਵਾਲਿਆਂ ਦੇ ਉੱਤੇ ਡਿਪੈਂਡ ਕਰਦਾ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨੂੰ ਬਹੁਤ ਅੱਛੀ ਤਰ੍ਹਾਂ ਤੁਸੀਂ ਮੇਨਟੇਨ ਵੀ ਕਰ ਰਹੇ ਹੋ, ਇਹਨੂੰ ਚਲਾ ਵੀ ਰਹੇ ਹੋ। ਤੇ ਅੱਜ ਇੰਨੇ ਸਾਰੇ ਬੱਚੇ, ਉਹ ਵੀ ਸਾਰੇ ਹੀ ਕਾਲੋਨੀ ਦੇ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਉਮੀਦ ਕਰਾਂਗਾ ਕਿ ਇਹਦੇ ਨਾਲ ਹੋਰ ਅਸੀਂ ਵਧਾਂਗੇ, ਫੁੱਲਾਂਗੇ। ਤੇ ਸਭ ਤੋਂ ਵੱਡੀ ਗੱਲ, ਗਰਾਊਂਡ ਦੇ ਵਿੱਚ ਜਦੋਂ ਖੇਡਣ ਆਉਂਦੇ ਆ, ਸੈਰ ਕਰਨ ਆਉਂਦੇ ਆ, ਤੇ ਸਾਡੇ 'ਚ ਪੋਜ਼ਿਟਿਵਿਟੀ ਆਉਂਦੀ ਹੈ ਤੇ ਪੋਜ਼ਿਟਿਵਿਟੀ ਦੇ ਨਾਲ ਹੀ ਅੱਜ ਕੱਲ੍ਹ ਸਾਰਾ ਚੱਲਦਾ। ਦੂਜਾ, ਜਿਹੜੀ ਗਰਾਊਂਡ ਦੇ ਨਾਲ ਖੇਡਾਂ ਦੀ ਜਿਹੜੀ ਗੱਲ ਹੈ, ਇਹਦੇ ਨਾਲ ਅਸੀਂ ਡਰੱਗਸ ਤੋਂ ਦੂਰ ਹੁੰਦੇ ਆ। ਈਵਨ ਇਹ ਇਹ ਵੀ ਕਹਿ ਸਕਦੇ ਹਾਂ ਵੀ ਸਟੱਡੀ ਵਿੱਚ ਵੀ ਅੱਛੇ ਰਹਿੰਦੇ। ਇਹ ਨਹੀਂ ਵੀ ਅਸੀਂ ਸਟੱਡੀ ਭੁੱਲ ਜਾਂਦੇ ਹਾਂ, ਸਟੱਡੀ ਵਿੱਚ ਵੀ ਅੱਛੇ ਰਹਿੰਦੇ ਹਾਂ, ਕਿਉਂਕਿ ਮਾਈਂਡ ਸਾਡਾ ਫਰੈਸ਼ ਹੁੰਦਾ। ਤੇ ਬਹੁਤ ਖੁਸ਼ੀ ਦੀ ਗੱਲ ਹੈ।
ਅੱਜ ਗੁਰਪੁਰਬ ਤੇ ਜਿਹੜਾ ਤੁਸੀਂ ਬੜਾ ਵਧੀਆ ਉਪਰਾਲਾ ਕੀਤਾ ਰੈਜ਼ੀਡੈਂਸ ਨੇ, ਮੈਂ ਸਭ ਨੂੰ ਮੁਬਾਰਕਬਾਦ ਦੇਣਾ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਸੰਦੇਸ਼ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਉਸੇ ਪੂਰਨਿਆਂ ਤੇ ਕੋਸ਼ਿਸ਼ ਕਰ ਰਹੇ ਹਾਂ ਚੱਲਣ ਦੀ। ਕਾਲਨੀ ਨੂੰ ਵੀ ਉਸੇ ਪੂਰਨਿਆਂ ਤੇ ਲੈ ਕੇ ਜਾ ਰਹੇ ਹਾਂ, ਐਨਵਾਇਰਮੈਂਟ ਫਰੈਂਡਲੀ। ਤੇ ਤੁਸੀਂ ਵੀ ਸਾਡਾ ਸਾਥ ਦੇ ਰਹੇ ਹੋ ਤੇ ਮੈਨੂੰ ਆਸ ਹੈ ਵੀ ਆਪਾਂ ਸਪੋਰਟਸ ਨੂੰ, ਐਨਵਾਇਰਮੈਂਟ ਨੂੰ, ਹਰ ਚੀਜ਼ ਨੂੰ ਪ੍ਰਫੁੱਲਤ ਕਰਨਾ। ਤਾਂ ਮੇਰਾ ਇੰਨਾ ਹੀ ਸੰਦੇਸ਼ ਹੈ ਤੇ ਸਾਰੇ ਦਾ ਸਾਥ ਦਿਓ, ਰਲ ਮਿਲ ਕੇ ਕਲੋਨੀ ਨੂੰ ਹੋਰ ਸੋਹਣਾ ਬਣਾਈਏ।
ਭਾਜੀ ਉਹਨਾਂ ਕਿਹਾ ਕਿ ਜਿਹੜੇ ਨਸ਼ੇ ਆ, ਉਹ ਪਹਿਲਾਂ ਪੰਜ ਦਰਿਆ ਸੀ ਤੇ ਹੁਣ ਛੇਵਾਂ ਨਸ਼ਿਆਂ ਦਾ ਚੱਲ ਪਿਆ, ਪਰ ਹੁਣ ਜਿਹੜੇ ਯੰਗ ਆ ਰਹੇ ਆ ਮੁੰਡੇ, ਉਹ ਇਹ ਤੋਂ ਦੂਰ ਹੋ ਰਹੇ ਆ।
ਅੱਗੇ ਨੂੰ ਫਰਕ ਪੈ ਰਿਹਾ ਵਾ। ਜਿਹੜੇ ਲੱਗੇ ਉਹਨਾਂ ਨੂੰ ਛੱਡਣੀ ਨਹੀਂ ਤੇ ਜਿਹੜੇ ਹੁਣ ਨਵੀਂ ਯੂਥ ਆ, ਉਹ ਇਹਨੂੰ ਛੱਡ ਰਿਹਾ, ਇਹ ਤੋਂ ਪਿੱਛੇ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਜੀ। ਇਹ ਜੋ ਉਪਰਾਲਾ ਅਸੀਂ ਸ਼ੁਰੂ ਕੀਤਾ ਸੀ ਪਿਛਲੇ ਸਾਲ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ, ਬੱਚਿਆਂ ਨੂੰ ਸਾਰਿਆਂ ਨੂੰ ਮੋਟੀਵੇਟ ਕਰਨ ਵਾਸਤੇ, ਸਿਹਤਮੰਦ ਰੱਖਣ ਵਾਸਤੇ, ਪਿਛਲੇ ਸਾਲ ਅਸੀਂ ਬੈਡਮਿੰਟਨ ਦਾ ਟੂਰਨਾਮੈਂਟ ਕਰਾਇਆ ਸੀ। ਇਸ ਵਾਰ ਅਲਫਾ ਸਿਟੀ ਸਪੋਰਟਸ ਕਲੱਬ ਵੱਲੋਂ ਵਾਲੀਬਾਲ ਦਾ ਟੂਰਨਾਮੈਂਟ ਕਰਵਾਇਆ ਗਿਆ ਹੈ, ਜਿਹਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਕਿ ਸਾਰੇ ਅਲਫਾ ਸਿਟੀ ਦੇ ਬੱਚਿਆਂ ਨੇ, ਵੱਡਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।